ਮੋਗਾ ਪੁਲਿਸ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਦੇ ਉੱਪਰ ਕੱਸਿਆ ਜਾ ਰਿਹਾ ਸ਼ਿਕੰਜਾ, ਜਿਸ ਦੇ ਚੱਲਦੇ ਮੋਗਾ ਪੁਲਿਸ ਵੱਲੋਂ ਥਾਣਾ ਅਜੀਤਵਾਲ ਦੇ ਅਧੀਨ ਪਿੰਡ ਨੱਥੂਵਾਲਾ ਜਦੀਦ ਦੇ ਕੋਲੋਂ ਦੋ ਵਿਅਕਤੀਆਂ ਨੂੰ 2 ਕਿੱਲੋ ਅਫੀਮ ਨਾਲ ਕੀਤਾ ਗ੍ਰਿਫਤਾਰ, ਮੋਟਰਸਾਈਕਲ ਵੀ ਕੀਤਾ ਬਰਾਮਦ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਐਸਪੀਡੀ ਬਾਲਕ੍ਰਿਸ਼ਨ ਨੇ ਕਿਹਾ ਕਿ ਨਸ਼ਾ ਤਸਕਰਾਂ ਦੇ ਖਿਲਾਫ ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ ਹੈ ਤੇ ਗੁਪਤ ਸੂਚਨਾ ਦੇ ਆਧਾਰ ਤੇ ਨੱਥੂਵਾਲਾ ਜਦੀਦ ਰੋਡ ਦੇ ਉੱਪਰ ਦੋ ਵਿਅਕਤੀਆਂ ਨੂੰ ਜਦੋਂ ਰੋਕ ਕੇ ਤਲਾਸ਼ੀ ਲਈ ਤਾਂ ਉਹਨਾਂ ਕੋਲੋਂ 2 ਕਿੱਲੋ ਅਫੀਮ ਬਰਾਮਦ ਕੀਤੀ ਗਈ। ਥਾਣਾ ਅਜੀਤਵਾਲ ਵਿਖੇ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰ ਲਿਆ, ਅੱਗੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਰਿਮਾਂਡ ਤੇ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਵੇਗੀ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਸਾਡੇ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ, ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਤੇ ਮੋਗਾ ਪੁਲਿਸ ਵੱਲੋਂ ਸਾਨੂੰ ਇੱਕ ਵਧੀਆ ਕਾਮਯਾਬੀ ਮਿਲੀ ਹੈ, ਜਿਸ ਵਿੱਚ ਸੀਆਈਏ ਟੀਮ ਵੱਲੋਂ 2 ਕਿਲੋ ਓਪੀਅਮ ਰਿਕਵਰ ਕੀਤੀ ਗਈ ਹੈਗੀ ਹੈ। ਇਸ ਵਿੱਚ ਅਸੀਂ ਇੱਕ ਮੋਟਰਸਾਈਕਲ ਬਜਾਜ ਡਿਸਕਵਰ ਅਤੇ ਦੋ ਜਿਹੜੇ ਹੈਗੇ ਅਕਿਊਜ਼ਡ, ਗੁਰਦੇਵ ਸਿੰਘ ਪੁੱਤਰ ਬੱਗਾ ਸਿੰਘ ਅਤੇ ਜਰਨੈਲ ਸਿੰਘ ਪੁੱਤਰ ਹਰਦੀਪ ਸਿੰਘ, ਇਹਨਾਂ ਨੂੰ ਅਸੀਂ ਅਰੈਸਟ ਕੀਤਾ ਹੈਗਾ ਤੇ ਇਹਨਾਂ ਕੋਲੋਂ ਸਾਨੂੰ 2 ਕਿਲੋ ਓਪੀਅਮ ਮਿਲੀ ਹੈਗੀ ਹੈ। ਇਹ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਇਹ ਐਫਆਈਆਰ ਰਜਿਸਟਰਡ ਕੀਤੀ ਗਈ ਸੀ, ਜਿਸ ਵਿੱਚ ਸੀਆਈਏ ਟੀਮ ਨੇ FIR registered, FIR 5 under 18 NDPS Act police station Ajitwal registered ਕੀਤਾ ਗਿਆ ਤੇ ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਨਾਕਾ ਲਗਾਇਆ ਗਿਆ ਨੀਅਰ ਪਿੰਡ ਨੱਥੂਵਾਲਾ, ਜਿਹੜਾ ਉੱਥੇ ਸਾਨੂੰ ਜਿਹੜੇ ਹੈਗੇ ਆ, ਨੱਥੂਵਾਲਾ ਜਦੀਦ ਰੋਡ, ਉੱਥੇ ਜਿਹੜਾ ਹੈਗਾ ਇਸ ਨੂੰ ਦੋਨਾਂ ਨੂੰ ਐਪਰੀਹੈਂਡ ਕੀਤਾ ਗਿਆ ਤੇ ਇਹਨਾਂ ਕੋਲੋਂ 2 ਕਿਲੋ ਸਾਨੂੰ ਓਪੀਅਮ ਰਿਕਵਰ ਹੋਈ ਹੈ।
ਕਿੱਥੇ ਲੁਕੋਈ ਹੋਈ ਸੀ ਇਹਨਾਂ ਨੇ ਜੀ? ਕਿੱਥੇ ਲੁਕੋਈ ਹੋਈ ਸੀ?
ਇਹ ਬਾਈਕ ਤੇ ਲੈ ਕੇ ਆ ਰਹੇ ਸੀ, ਬਾਈਕ ਤੇ ਇਹਨਾਂ ਨੂੰ ਰਿਕਵਰ। ਇਹ ਇੱਕ ਜਿਹੜਾ ਹੈਗਾ ਇੱਕ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਹੈਗਾ, ਥਾਣਾ ਕੱਚਾ ਪੱਕਾ ਉੱਥੇ ਹੈਗਾ, ਪਿੰਡ ਦਿਆਲਪੁਰਾ, ਅਤੇ ਇੱਕ ਜਿਹੜਾ ਹੈਗਾ ਜੈਤੋ ਦਾ ਰਹਿਣ ਵਾਲਾ ਹੈਗਾ, ਜ਼ਿਲ੍ਹਾ ਫਰੀਦਕੋਟ।
ਸਰ, ਇਹ ਇੰਨੀ ਦੂਰ ਦੇ ਸਰ ਹੈਗੇ, ਲਿੰਕ ਕਿਵੇਂ ਆਏ ਸਰ ਆਪਸ ਵਿੱਚ?
ਇਹ ਫਰਦਰ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਤੇ ਕਿਉਂ ਆਏ ਸੀ ਇੱਥੇ, ਕਿਸੇ ਨੂੰ ਦੇਣ ਆਏ ਸੀ ਤੇ ਇਹੀ ਸਾਡੀ ਹੈਗੀ। ਦੋਨੋਂ ਇੱਕੋ ਮੋਟਰਸਾਈਕਲ ਤੇ ਸੀ ਤੇ ਇਹਨਾਂ ਦੇ ਖਿਲਾਫ ਪੁਰਾਣੇ ਕੋਈ ਐਫਆਈਆਰ ਰਜਿਸਟਰ ਨਹੀਂ ਹੈਗੀ ਐਜ਼ ਪਰ ਆਰ ਰਿਕਾਰਡ। ਫਿਰ ਵੀ ਅਸੀਂ ਇਹਨਾਂ ਦੇ ਜਿਹੜੇ ਸੰਬੰਧਿਤ ਡਿਸਟ੍ਰਿਕਟ ਹੈਗੇ, ਉਹਨਾਂ ਕੋਲ ਇਹਨਾਂ ਦਾ ਰੈਕੋਰਡ ਚੈੱਕ ਕਰਵਾ ਰਹੇ ਹਾਂ।
ਇਹਨਾਂ ਰਿਲੇਸ਼ਨ ਕਿੱਥੋਂ ਆ ਰਹੇ ਸੀ ਸਰ ਇਹ ਕੁਛ?
ਰਿਲੇਸ਼ਨ ਕੀ ਹੈ ਜੀ ਇਹਨਾਂ ਦਾ?
ਨਹੀਂ, ਰਿਲੇਸ਼ਨ ਹਜੇ ਇਨਵੈਸਟੀਗੇਸ਼ਨ ਕਰਦੇ ਪਏ ਹੈਗੇ ਆ, ਫਰੈਂਡ ਹੈਗੇ ਆ ਇਹ ਇਹਨਾਂ ਦੇ।
ਕਿੱਥੋਂ ਲੈ ਕੇ ਆਏ ਸੀ ਸਰ ਇਹ?
ਇਹ ਹਜੇ ਫਰਦਰ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਅੱਗੇ ਤੇ ਕਿਹਨੂੰ ਦੇਣੀ ਸੀ, ਫਾਰਵਰਡ ਤੇ ਬੈਕਵਰਡ ਲਿੰਕੇਜ ਇੱਥੇ ਜਿਹੜੇ ਵੀ ਹੈਗੇ ਆ, ਉਹਨਾਂ ਨੂੰ ਅਸੀਂ ਇਨਵੈਸਟੀਗੇਟ ਕਰਦੇ ਪਏ ਹੈਗੇ ਆ ਤੇ ਉਸ ਤਰ੍ਹਾਂ ਨਾਲ ਜਿਨ੍ਹਾਂ ਦੇ ਵੀ ਦੇਣੀ ਸੀ, ਅਸੀਂ ਫਰਦਰ ਫਾਰਵਰਡ ਲਿੰਕੇਜ ਉਹਨਾਂ ਨੂੰ ਵੀ ਨੋਮੀਨੇਟ ਕਰਾਂਗੇ।